ਤੁਸੀਂ ਦੇਖ ਰਹੇ ਹੋ ਬੱਚੇ ਮੀਂਹ 'ਚ ਨਹਾ ਰਹੇ ਹਨ, ਪਰ ਇਹ ਕੋਈ ਤਲਾਅ ਜਾਂ ਛੱਪੜ ਨਹੀਂ, ਸਗੋਂ ਬਾਘਾ ਪੁਰਾਣਾ ਦਾ ਸਕੂਲ ਹੈ। ਜੀ ਹਾਂ, ਸਕੂਲ ਆਫ਼ ਐਮੀਨੈਂਸ ਬਾਘਾ ਪੁਰਾਣਾ, ਜਿੱਥੇ ਥੋੜ੍ਹਾ ਜਿਹਾ ਮੀਂਹ ਪੈਣ ਨਾਲ ਸਕੂਲ ਦਾ ਵਿਹੜਾ ਪਾਣੀ ਨਾਲ ਭਰ ਜਾਂਦਾ ਹੈ ਅਤੇ ਆਪਣੀਆਂ ਕਲਾਸਾਂ 'ਚ ਜਾਣ ਲਈ ਬੱਚਿਆਂ ਅਤੇ ਅਧਿਆਪਕਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੁਸੀਂ ਦੇਖ ਰਹੇ ਹੋ ਸਾਰਾ ਵਿਹੜਾ ਪਾਣੀ ਦੇ ਨਾਲ ਭਰਿਆ ਹੋਇਆ ਹੈ ਅਤੇ ਟੀਚਰਾਂ ਨੂੰ ਇੱਧਰ ਉੱਧਰ ਜਾਣ ਲਈ ਆਪਣੀਆਂ ਗੱਡੀਆਂ ਦੀ ਵਰਤੋਂ ਕਰਨੀ ਪੈ ਰਹੀ ਹੈ ਅਤੇ ਬੱਚਿਆਂ ਨੂੰ ਮੁਸ਼ਕਲ ਨਾਲ ਇੱਟਾਂ ਰੱਖ ਕੇ ਪਾਣੀ ਵਿੱਚੋਂ ਲੰਘਣਾ ਪੈ ਰਿਹਾ ਹੈ। ਕਈ ਵਾਰ ਹਾਦਸੇ ਵੀ ਹੋ ਜਾਂਦੇ ਹਨ ਅਤੇ ਬੱਚੇ ਪਾਣੀ ਵਿੱਚ ਡਿੱਗ ਵੀ ਪੈਂਦੇ ਹਨ। ਦਰਅਸਲ ਇਹ ਸਕੂਲ ਮੁੱਖ ਸੜਕ ਤੋਂ ਕਾਫੀ ਨੀਵੇਂ ਥਾਂ ਤੇ ਹੈ। ਕਮਰੇ ਤਾਂ ਭਾਵੇਂ ਉੱਚੇ ਰੱਖ ਕੇ ਬਣਾਏ ਗਏ ਹਨ, ਪਰ ਵਿਹੜਾ ਬਹੁਤ ਨੀਵਾਂ ਹੈ, ਜਿਸ ਕਰਕੇ ਥੋੜ੍ਹਾ ਜਿਹਾ ਮੀਂਹ ਪੈਣ ਨਾਲ ਹੀ ਸਕੂਲ ਦਾ ਵਿਹੜਾ ਪਾਣੀ ਨਾਲ ਭਰ ਜਾਂਦਾ ਹੈ। ਇੱਕ ਪਾਸੇ ਪੰਜਾਬ ਸਰਕਾਰ ਆਮ ਸਕੂਲਾਂ ਤੋਂ smart school, ਸਕੂਲ ਆਫ਼ ਐਮੀਨੈਂਸ ਬਣਾ ਕੇ ਪ੍ਰਚਾਰ ਰਹੀ ਹੈ, ਪਰ ਦੂਸਰੇ ਪਾਸੇ ਅਜੇ ਵੀ ਬਹੁਤ ਸਕੂਲ ਧਿਆਨ ਮੰਗਦੇ ਹਨ। ਸੋ ਸਰਕਾਰ ਨੂੰ ਇਸ ਵੱਲ ਧਿਆਨ ਦੇਣ ਦੀ ਲੋੜ ਹੈ ਤਾਂ ਜੋ ਸਕੂਲ ਦੇ ਵਿਹੜੇ ਵਿੱਚੋਂ ਪਾਣੀ ਨਾ ਖੜ੍ਹ ਸਕੇ। ਇਸ 'ਤੇ ਮਿੱਟੀ ਦਾ ਭਰਤ ਪਾ ਕੇ ਸਕੂਲ ਨੂੰ ਉੱਚਾ ਕੀਤਾ ਜਾ ਸਕਦਾ ਹੈ ਤਾਂ ਜੋ ਬੱਚਿਆਂ ਅਤੇ ਅਧਿਆਪਕਾਂ ਨੂੰ ਇੱਥੇ ਲੰਘਣ ਵਿੱਚ ਕੋਈ ਮੁਸ਼ਕਲ ਨਾ ਆਵੇ।